ਨੂੰ ਬੋਲਣ ਮਾੜੇ ਨੂੰ ਅੱਗੇ ਕਰ। ਇਹ ਪਹਿਲਾਂ ਗੁੱਡੀਆਂ ਦਾ ਅੱਜ ਦੇਖ ਹੈ ਰਾਜ ਆ ਪੂਰਾ, ਅੱਜ ਪੂਰਾ ਰਾਜ ਆ ਤੁਹਾਡਾ, ਸਾਰੇ ਸਵਾਲ ਤੁਹਾਡੇ ਹੀ ਹੈ।
ਬਹੁਤ ਬਹੁਤ ਧੰਨਵਾਦ ਇਸ ਤਰ੍ਹਾਂ ਦਾ ਸਿਨੇਮਾ।
ਇਹ ਤਾਂ ਮੈਂ ਸਾਰੇ ਸ਼ੁਰੂ ਕਰਦਾ। ਤੇਰਾ ਚੈਨਲ
ਲਾ ਲਓ, ਲਾ ਲਓ। ਨਹੀਂ ਨਹੀਂ, ਸਾਰਿਆਂ ਦਾ ਅੱਜ।
ਇਹ ਸਾਰਿਆਂ ਦਾ ਪੱਕਾ?
ਹਾਂ ਹਾਂ।
ਕਿਤੇ ਐ ਨਾ ਹੋਵੇ ਤੂੰ ਇਕੱਲਾ ਹੀ ਲੈ ਜਾਵੇਂ। ਤੂੰ ਪੁੱਛ ਭੈਣੇ।
ਹਾਂਜੀ ਮਾਨ ਸਾਹਿਬ, ਸਿਨੇਮਾ ਘਰਾਂ ਦੇ ਵਿੱਚ ਨਾ ਤੁਹਾਡੇ ਫੈਨ ਨੱਚ ਰਹੇ ਨੇ, ਰੌਣਕਾਂ ਲੱਗੀਆਂ ਪਈਆਂ, ਮੇਲੇ ਵਰਗਾ ਮਾਹੌਲ ਬਣਿਆ ਪਿਆ ਸਿਨੇਮਾ ਘਰਾਂ ਦੇ ਵਿੱਚ।
ਅਸੀਂ ਜਮੇ ਹੀ ਮੇਲੇ 'ਚ ਸੀ, ਮੇਲੇ ਹੀ ਲੱਗੇ ਰਹਿਣੇ ਆ ਸਾਰੇ, ਇਹਨਾਂ ਲੋੜ ਨਹੀਂ, ਮੇਲੇ ਹੀ ਚਾਹੀਦੇ ਆ ਔਰ ਮੇਲਿਆਂ ਦੀ ਆਕਾਂਕਸ਼ਾ ਵੀ ਚਾਹੀਦੀ ਹੈ। ਆਪਾਂ ਸਾਰੇ ਦੇਖੋ, ਦਿਮਾਗ 'ਚ ਅੱਜ ਕੱਲ੍ਹ ਤਾਂ ਸਾਇੰਸ ਨੇ ਪ੍ਰੂਵ ਕਰਤਾ ਕਿ ਇਸ ਤਰ੍ਹਾਂ ਦੇ ਕੈਮੀਕਲ ਰਿਲੀਜ਼ ਕਰਦਾ, ਜਦੋਂ ਅਸੀਂ ਹੱਸਦੇ ਨੱਚਦੇ ਟੱਪਦੇ ਹਾਂ ਤਾਂ ਜ਼ਿੰਦਗੀਆਂ ਵੱਧਦੀਆਂ। ਸੋ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰੀਏ। ਆ ਭੈਣੇ ਤੂੰ ਦੱਸ।
ਪਹਿਲੀ ਵਾਰ ਕਿਸੇ ਫਿਲਮ 'ਚ ਦੇਖਿਆ ਵੀ ਲੋਕ ਨਾ ਪੈਸੇ ਵਾਰ ਕੇ ਨੱਚਦੇ ਨੇ, ਕਿਵੇਂ ਲੱਗਿਆ ਤੁਹਾਨੂੰ?
ਇਹ ਸਾਡੀ 20-25 ਸਾਲ ਦੀ ਕਮਾਈ ਹੈ ਦੋਨਾਂ ਭਰਾਵਾਂ ਦੀ, ਉਹ ਉਹਦੇ ਕਰਕੇ ਆ। ਦੇਖੋ, ਮਸ਼ਹੂਰ ਹੋ ਜਾਣਾ ਆਮ ਗੱਲ ਹੈ, ਫਿਲਮਾਂ ਦਾ ਬਹੁਤ ਪੈਸਾ ਕਮਾ ਜਾਣਾ ਆਮ ਗੱਲ ਹੈ, ਪਰ ਫਿਲਮ ਦਾ ਰੰਗ ਚੜ੍ਹ ਜਾਣਾ ਇਹ ਕਦੇ ਕਦੇ ਹੁੰਦਾ। ਔਰ ਇਹ ਪੈਸੇ ਦੇ ਕੇ ਖਬਰ ਜਿਹੜੀ ਲੱਗਦੀ ਉਹ 2 ਦਿਨ ਚੱਲਦੀ ਹੈ, ਜਿਹੜੀ ਸੱਥਾਂ 'ਚ ਗੱਲ ਚੱਲਦੀ ਹੈ ਉਹ ਉਦੋਂ ਚੱਲਦੀ ਹੈ ਜਦੋਂ ਤੁਸੀਂ ਚਾਹੁੰਦੇ ਹੋ ਸਾਰੇ। ਹੁਣ ਇਹ ਫਿਲਮ ਤੁਸੀਂ ਵੀ ਦੇਖੀ ਹੈ, ਤੁਸੀਂ ਵੀ ਖੁਸ਼ ਹੁੰਦੇ ਹੋ।
ਭਾਜੀ, ਪੰਜਾਬੀ ਕਲਚਰ ਜਿਹੜਾ
ਇੱਧਰ ਮੈਂ ਆ ਜਾਣਾ, ਆ ਜਾਣਾ ਤੇਰੇ ਕੋਲ, ਸਾਰੀ ਕਰ ਦੇਣੀ ਹੈ ਆ ਕੁੜੇ ਤੂੰ।
ਤੇ ਹੁਣ ਸਾਨੂੰ ਬੇਸਬਰੀ ਨਾਲ ਇੰਤਜ਼ਾਰ ਹੈ ਕਿ ਤੁਹਾਡੇ ਬੈਕ ਟੂ ਬੈਕ ਮੂਵੀਜ਼ ਆਉਂਦੀਆਂ ਰਹਿਣ, because we just
ਹਾਂ, ਇਹ ਸਾਡੀ ਦੋਨਾਂ ਦੀ ਗਲਤੀ ਹੈ, ਕੋਈ ਕੁਣਬਾ ਇੱਕੋ ਆ। ਅਸੀਂ ਕਈ ਵਾਰੀ ਆਏ ਜਿੱਦਾਂ ਇੱਕ ਪੂਰਬ ਨੂੰ ਚੱਲ ਪੈਂਦਾ, ਦੂਜਾ ਪੱਛਮ ਨੂੰ, ਕਦੇ ਕਦੇ ਹੋ ਜਾਂਦਾ। ਪਰ ਹੁਣ ਅਸੀਂ ਦੋਨੇ ਮੈਚੁਰ ਹੋ ਗਏ, ਮੈਨੂੰ ਲੱਗਦਾ ਹੁਣ ਮੂੰਹ ਇੱਕੋ ਪਾਸੇ ਨੂੰ ਹੈ, ਉਹ ਤੁਰ ਪਾਂਗੇ ਸਿੱਧੇ। ਚੱਲ ਅੱਗੇ, ਖੜ ਜਾ ਖੜ ਜਾ ਤੂੰ, ਸਾਹ ਤੇਰੀ ਵਾਰੀ ਬਾਅਦ ਚ ਹੈ।
ਭਾਜੀ, ਸਾਡਾ ਪੰਜਾਬੀ ਕਲਚਰ। ਮਾਨ ਸਾਹਿਬ, ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਫਿਲਮ
ਜੀ ਜੀ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਔਰ ਬੜੀ ਕਮਾਲ ਦੀ ਗੱਲ ਇਹ ਹੈ ਜਿਹੜੀ ਮੈਨੂੰ ਵੀ ਦੇਖੋ, ਕਿਉਂਕਿ ਮੈਂ ਵੀ ਫਿਲਮਾਂ ਪੜ੍ਹਦੇ ਸਮੇਂ ਵੀ ਦੇਖਦੇ ਸੀ, ਬਾਅਦ ਚ ਜੇ ਨਹੀਂ ਦੇਖੀਆਂ ਬਟ ਉੱਦਾਂ ਦੇਖਦੇ ਅਸੀਂ ਨੈੱਟ ਤੇ ਕਈ ਵਾਰੀ ਚੀਜ਼ਾਂ, ਹਨਾ। ਜਿੰਨੇ ਬੰਦੇ ਆ ਉਰੇ ਉਨੀਆਂ ਲੜਕੀਆਂ। ਇੱਥੋਂ ਮਤਲਬ ਇਹ ਗੱਲ ਸਹੀ ਸਾਬਤ ਹੋ ਗਈ ਕਿ ਜਿਹੜੀ ਇਹ ਫਿਲਮ ਹੈ ਨਾ, ਇਹ ਵਾਕਈ ਪਰਿਵਾਰ ਦੀ ਹੈ। ਨਹੀਂ ਤਾਂ ਤੁਸੀਂ ਦੇਖੋ ਰਾਤ ਦੇ ਸ਼ੋਅ 'ਚ ਕੁੜੀਆਂ ਨਹੀਂ ਦਿਖਦੀਆਂ, ਅੰਦਰ ਸਾਰੀਆਂ ਬੀਬੀਆਂ। ਸੋ ਇਹ ਹੀ ਸਾਡੀ ਪ੍ਰਾਪਤੀ ਹੈ।
ਲੋਕ ਚਾਹੁੰਦੇ ਨੇ ਵੀ ਐਦਾਂ ਦੀਆਂ ਫਿਲਮਾਂ ਹੋਰ ਬਣਨ। ਲੋਕ ਬਹੁਤ ਇਤਿਹਾਸਿਕ ਮੂਵੀਜ਼ ਬਹੁਤ ਘੱਟ ਹੁੰਦੀਆਂ ਨੇ, ਪਰ ਇਹ ਇਤਿਹਾਸ ਨਾਲ ਰਿਲੇਟਡ ਸੀਗੀ।
ਦੇਖੋ, ਇਤਿਹਾਸ ਦੋ ਤਰ੍ਹਾਂ ਦਾ, ਇੱਕ ਧਾਰਮਿਕ ਇਤਿਹਾਸ ਹੈ, ਉਹਦੇ ਤੇ ਬਹੁਤ ਬੰਦਿਸ਼ ਹੈ, ਉਹਦੇ ਤੇ ਜਿਹੜੇ ਧਰਮ ਦੇ ਠੇਕੇਦਾਰ ਆ ਉਹਨਾਂ ਨੇ ਕਬਜ਼ਾ ਇਸ ਤਰ੍ਹਾਂ ਕਰਿਆ ਹੋਇਆ ਕਿ ਤੁਸੀਂ ਇੱਕ ਗੁਰੂ ਦੇ ਸਿੱਖ ਦੀ ਫਿਲਮ ਵੀ ਜੇ ਬਣਾਉਣੀ ਆ ਤਾਂ ਤੁਹਾਨੂੰ ਬਹੁਤ ਪਾਣੀ ਚੋਂ ਲੰਘਣਾ ਪੈਂਦਾ, ਬਹੁਤ ਪੁੰਨੀਆਂ ਚੋਂ ਲੰਘਣਾ ਪੈਂਦਾ। ਸੋ ਆਮ ਪ੍ਰੋਡਿਊਸਰ ਫਿਰ ਥੋੜ੍ਹਾ ਜਿਹਾ ਜੱਕ ਜਾਂਦਾ। ਜਿਹੜੇ ਸੂਰਮਿਆਂ ਦੀਆਂ ਗਾਥਾਵਾਂ ਇਹ ਸਾਨੂੰ ਬਣਾਉਣੀਆਂ ਸੌਖੀਆਂ, ਇਹਦੇ 'ਚ ਸਾਡੀ ਜਵਾਬਦੇਹੀ ਲੋਕਾਂ ਨੂੰ ਹੈ, ਉਹ ਇਹਦੇ 'ਚ ਕੋਈ ਘੜੰਮ ਚੌਧਰੀ ਨਹੀਂ। ਸੋ ਇਸ ਕਰਕੇ ਲੱਭਦੇ ਆ ਕੋਈ ਅੱਛਾ ਵਿਸ਼ਾ ਜਿਹਦੇ ਨਾਲ ਤੁਸੀਂ ਸਾਰੇ ਖੁਸ਼ ਹੋ।
ਤੇ ਮੁੰਡੇ ਉੱਥੇ ਗੱਲਾਂ ਕਰ ਰਹੇ ਸੀ।
ਕਹਿੰਦੇ ਅਸੀਂ ਰਿਪੀਟ ਤੇ ਰਿਪੀਟ ਦੇਖਾਂਗੇ ਇੱਕ ਹਫ਼ਤਾ ਸਾਰਾ ਦਿਨ ਮੂਵੀ ਦੇਖਾਂਗੇ।
ਐਂ ਹੀ ਚੱਲੂ ਇਹ ਤਾਂ। ਇਹ ਤਾਂ ਦੇਖੋ, ਪਿੱਛੇ ਜੇ ਆਪਣੀ ਇੱਕ ਕੈਸਟ ਆਈ ਸੀ ਅੜਬ ਪੰਜਾਬੀ, ਉਹ ਤੋਂ ਬਾਅਦ ਜਿੰਨੀ ਪਹਿਲੀ ਰੀਲ ਤੋਂ ਲੈ ਕੇ ਅਖੀਰੀ ਤੱਕ ਸਾਰੀਆਂ 1 ਤੋਂ 15 ਤੱਕ ਟ੍ਰੈਂਡਿੰਗ ਤੇ ਸੀ। ਉਹ ਇਹੀ ਕਰਦੇ ਆ, ਇਹਨਾਂ ਦੀ ਵੀ ਲੋੜ ਆ ਸਾਨੂੰ। ਪਰ ਤੁਹਾਡੇ ਜ਼ਰੀਏ ਬੇਨਤੀ ਕਰਦਾ ਮੈਂ ਵੀ ਜੇ ਇਕੱਠੇ ਮੁੰਡਿਆਂ ਨੇ ਖੌਰੂ ਪਾਉਣਾ ਨਾ, ਤਾਂ ਇੱਕ ਸਕਰੀਨ ਅਲੱਗ ਤੋਂ ਬੁੱਕ ਕਰਾ ਕੇ ਨੱਚਿਆ ਕਰੋ। ਜੇ ਕੋਈ ਬੀਬੀ ਆਉਂਦੀ ਆ ਇਕੱਲੀ, ਉਹਨੂੰ ਰਾਹ ਛੱਡਣਾ। ਜੇ ਇਕੱਲੀ ਆ ਰਾਤ ਬਰਾਤੇ ਹਨੇਰੇ ਸਨੇਰੇ, ਤਾਂ ਉਹਨਾਂ ਨੂੰ ਗੱਡੀ ਤੱਕ ਛੱਡਣਾ। ਜੇ ਫੇਰ ਵੀ ਫੈਸਿਲਿਟੀ ਨਹੀਂ ਤਾਂ ਘਰ ਤੱਕ ਛੱਡਣਾ। ਆਓ,
ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ ਇਹਦਾ ਪਿਆਰਾ ਸਿਨੇਮਾ ਦੇਣ ਦੇ ਲਈ, ਕਲਚਰ ਦੇ ਨਾਲ ਜੋੜਨ ਦੇ ਲਈ
ਇਹ ਹੈ ਮੇਰਾ ਬੜਾ ਭਾਈ, ਇਹ
ਰਲ ਕੇ ਰਲ ਕੇ।
ਤੇ ਫੈਮਲੀਆਂ ਦੇ ਨਾਲ ਬੈਠ ਕੇ ਦੇਖਣ ਵਾਲਾ ਸਿਨੇਮਾ ਦੇਖਣ ਦੇ ਲਈ, ਉਸ ਕਲਚਰ ਨਾਲ ਜੋੜਨ ਦੇ ਲਈ ਜਿਹੜਾ ਅਸੀਂ ਵਿਸਰਦਾ ਜਾਂਦਾ ਸਾਡੇ ਦਿਮਾਗ।
ਮੇਰਾ ਬੜਾ ਭਾਈ। ਇਹ ਇਸ ਲਈ ਵੀ ਜ਼ਰੂਰੀ ਹੈ ਸਿਨੇਮਾ, ਜਦੋਂ ਤੁਸੀਂ ਆਪਣੇ ਜਵਾਨ ਬੱਚੇ ਬੱਚੀ ਨਾਲ ਦੇਖਦੇ ਆ ਨਾ, ਤਾਂ ਜਦੋਂ ਕੋਲ ਬੈਠ ਕੇ ਚੀਜ਼ਾਂ ਦਿਖਾਉਂਦੇ ਆ ਨਾ, ਫਿਰ ਉਹਨਾਂ ਨੂੰ ਇੱਕ ਸੰਕੇਤ ਹੋ ਜਾਂਦਾ ਕਿ ਇਸ ਤਰ੍ਹਾਂ ਵੀ ਹੋ ਜਾਂਦਾ। ਜਿੰਨਾ ਮਰਜ਼ੀ ਵਕਤ ਬਦਲ ਜੇ, ਜਿੰਨਾ ਮਰਜ਼ੀ ਕਾਨੂੰਨ ਬਦਲ ਜੇ, ਪਰ ਬੰਦਿਆਂ ਦਾ ਗੁੱਸਾ ਤੇ ਐਗਰੈਸ਼ਨ ਨਹੀਂ ਬਦਲਦਾ ਜਦੋਂ ਅਣਖ ਤੇ ਗੈਰਤ ਦੀ ਗੱਲ ਆਉਂਦੀ ਹੈ, ਕਿਉਂਕਿ ਪਰਿਵਾਰ ਦੀ ਇੱਜ਼ਤ ਔਰਤ ਨਾਲ ਜਾਣੀ ਜਾਂਦੀ ਹੈ। ਤੇ ਬਾਪ ਹਮੇਸ਼ਾ ਜਦੋਂ ਕੁੜੀ ਕਾਲਜ ਲੱਗਦੀ, ਇੱਕੋ ਗੱਲ ਕਹਿੰਦਾ, ਦੇਖੀ ਮੇਰੀ ਪੱਗ ਨੂੰ ਦਾਗ ਨਾ ਲਾ ਦੀ।
ਆਓ।
ਉਹ ਇਹ ਗਹਿਣਾ ਹੈ ਘਰ ਦਾ। ਜਦ ਤੱਕ ਔਰਤ ਆਪਣੇ ਸਹੁਰੇ ਘਰ ਨਹੀਂ ਜਾਂਦੀ, ਬਾਪ ਦੀ ਜ਼ਿੰਮੇਵਾਰੀ ਹੈ, ਉਦੋਂ ਬਾਅਦ ਸਹੁਰਿਆਂ ਦੀ। ਸੋ ਇਹ ਸਾਰਾ ਜਿਹੜਾ ਕਿੱਸਾ ਹੈ ਜਾਂ ਇਹ ਜਿਹੜੀ ਗਾਥਾ ਹੈ, ਇਹ ਉਹਨਾਂ ਬੱਚਿਆਂ ਲਈ ਸਬਕ ਹੈ ਜਿਨ੍ਹਾਂ ਨੇ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਕਰਨੀ।
ਤੇ ਮਾਨ ਸਾਹਿਬ, ਤੁਹਾਡੇ ਤੋਂ ਡਿਮਾਂਡ ਹੈ ਕਿ ਇਦਾਂ ਦੇ ਇਤਿਹਾਸਿਕ ਜਿਹੜੇ ਕਰੈਕਟਰ ਹੈ ਤੁਸੀਂ ਪਲੇ ਕਰੋ, ਉਹਦੇ ਲਈ ਤੁਹਾਡਾ ਕੀ ਕਹਿਣਾ?
ਇਹ ਬੜਾ ਭਾਈ ਕਰੂਗਾ। ਮੈਂ ਤਾਂ 1.5 ਮਹੀਨੇ ਦਾ ਇਹ ਉੱਥੇ ਸਟੂਡੀਓ ਫਸਿਆ ਸੀ, ਮੈਂ ਸੜਕਾਂ ਤੇ ਸੀ। ਤੇ ਇਹ ਜਿਹੜੀ ਭੱਜ ਨੱਠ ਹੈ, ਫਿਲਮ ਤੱਕ ਤਾਂ ਸਾਡੀ ਜ਼ਿੰਮੇਵਾਰੀ ਸੀ, ਪਰ ਜਿਹੜੀ ਬਾਅਦ ਚ ਭੱਜ ਨੱਠ ਹੈ, ਇਹ ਕੰਪਨੀ ਦੀ ਥੋੜ੍ਹੀ ਜਿਹੀ ਸੰਤੁਸ਼ਟੀ ਹੋ ਜਾਂਦੀ ਹੈ ਵੀ ਸਾਡੀਆਂ ਕਲਿੱਪਾਂ ਵੀ ਚੱਲਦੀਆਂ ਭਾਈ, ਉਹਦੇ ਕਰਕੇ ਆ ਜਾਂਦੇ ਆ। ਨਹੀਂ ਤਾਂ ਫੈਨਾਂ ਨੇ ਲੋੜ ਨਹੀਂ ਛੱਡੀ।
ਤੇ ਸਰ, ਉਹਨਾਂ ਫੈਨਸ ਲਈ ਕੀ ਕਹਿਣਾ ਜਿਹੜੇ babbu maan ਜ਼ਿੰਦਾਬਾਦ ਕਹਿੰਦੇ, ਉਹਨਾਂ ਲਈ ਵੀ ਕੁਝ?
ਉਹ ਮੇਰੇ ਦੇਖੋ, ਮੈਂ ਕਦੇ ਵੀ ਨਾ ਆਪਣੇ ਆਪ ਨੂੰ ਸਟਾਰ ਸਮਝਿਆ, ਨਾ ਮੈਂ ਕਲਾਕਾਰ ਸਮਝਦਾ। ਸਮਝ ਲਓ ਅਸੀਂ ਖੇਤੀ ਕਰਦੇ ਹਾਂ ਗੀਤਾਂ ਦੀ, ਇਹ ਸਾਰੇ ਮੇਰੇ ਪਰਿਵਾਰ ਹੈ। ਇਸ ਕਰਕੇ ਕੋਈ ਵੱਡਾ ਕੋਈ ਛੋਟਾ, ਸਭ ਆਪਣੇ ਹੈ। ਔਰ ਜਿਹੜੇ ਇੱਕ ਵਾਰੀ ਗਲ ਲੱਗ ਗਏ ਉਹ ਟੁੱਟੇ ਨਹੀਂ, ਬਸ ਇਹੀ ਫਰਕ ਹੈ ਬਾਕੀਆਂ ਚ ਸਾਡੇ 'ਚ।
ਸਰ, ਬਹੁਤ ਬਹੁਤ ਧੰਨਵਾਦ ਇੱਕ ਵਾਰ ਸਿਨੇਮਾ ਦੇਣ ਦੇ ਲਈ।
ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਰ, ਇਹ ਕਹਿੰਦਾ ਕੁਛ ਨਹੀਂ।
ਹਾਂ ਭੈਣੇ, ਤੇਰੇ ਸਵਾਲ ਹਰ ਸ਼ਹਿਰ 'ਚ ਹੁੰਦੇ ਆ, ਕੁੜੀ ਦੇ ਹਰ ਸ਼ਹਿਰ 'ਚ ਪਹੁੰਚੇ ਹੁੰਦੇ ਆ।
ਇੱਕ ਤੁਸੀਂ ਪੁੱਛ ਰਹੇ ਇਸ ਕੋ। ਅੱਛਾ, ਇੱਕ ਇਹ ਰਹਿ ਗਏ ਉਦੋਂ ਦੱਸੋ।
ਹਾਂ, ਸੌਰੀ ਸੌਰੀ।
ਜਿਹੜੇ ਮੇਲੇ ਅਲੋਪ ਹੋ ਚੁੱਕੇ ਸੀ, ਜਿਹੜੀਆਂ ਉਹ ਯਾਦਾਂ ਅਲੋਪ ਹੋ ਚੁੱਕੀਆਂ ਸੀ, ਪਿੰਡ ਅਲੋਪ ਹੋ ਚੁੱਕੇ ਸੀ, ਤੁਹਾਡੀ ਫਿਲਮ 'ਚ ਦੇਖ ਕੇ ਉਹ ਚੀਜ਼ਾਂ ਸਾਨੂੰ ਬਹੁਤ ਯਾਦ ਆ।
ਦੇਖੋ, ਮੈਂ ਨਾ ਇੱਕ ਤੁਹਾਨੂੰ ਛੋਟੀ ਜਿਹੀ, ਵੈਸੇ ਤਾਂ ਅੱਜ ਇਹ ਅਮਿਤੋਜ ਮਾਨ ਦੀ ਡਿਊਟੀ ਹੈ ਬੜੇ ਭਾਈ ਦੀ, ਕਿਉਂਕਿ ਮੈਂ ਕਹੀ ਦਿੰਦਾ ਸੀ ਇਹਨੂੰ, ਮੈਂ ਧੱਕੇ ਤੇ ਲਿਆ, ਮੈਂ ਕਿਹਾ ਅੱਜ ਤੇਰਾ ਬੋਲਣ ਦਾ ਟਾਈਮ ਹੈ, ਫੇਰ ਮੈਨੂੰ ਖੜਾ ਲੈਂਦਾ।
ਨਹੀਂ ਨਹੀਂ ਨਹੀਂ, ਨਾ ਨਾ।
ਤੁਸੀਂ ਨਾ ਕਿਤੇ ਇਟਲੀ ਜਾਂ ਯੂਰਪ 'ਚ ਜਾਓ, ਉੱਥੇ ਜਦੋਂ ਨਵਾਂ ਮਕਾਨ ਬਣਦਾ, ਉਹ ਪੁਰਾਣਾ ਮਕਾਨ ਢਾਉਂਦੇ ਨਹੀਂ, ਉਹਨੂੰ ਸਾਂਭਦੇ ਆ। ਪਰ ਸਾਡੇ ਉਲਟ ਹੈ, ਅਸੀਂ ਪਹਿਲਾਂ ਥੱਲੇ ਤੇ ਐਂ ਤਬਾਹ ਕਰਦੇ ਹਾਂ, ਫਿਰ ਨਵਾਂ ਬਣਾ ਲੈਂਦੇ ਹਾਂ। ਬਸ ਇੱਥੋਂ ਹੀ ਮਾਰ ਖਾ ਗਏ।
ਮਾਨ ਸਾਹਿਬ, ਜਦੋਂ ਜੈਕ ਸਿੰਘ ਨਾਲ ਸਾਡੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀਗਾ ਵੀ ਸੂਰਤਗੜ੍ਹ ਦੇ ਵਿੱਚ ਜਦੋਂ ਸਾਡਾ ਸ਼ੂਟ ਚੱਲ ਰਿਹਾ ਸੀ, ਮੈਂ ਉਹਨਾਂ ਨੂੰ ਆਪਣੇ ਨਾਲ ਜਿਮ ਲੈ ਜਾਂਦਾ ਹੁੰਦਾ ਸੀਗਾ, ਮਾਨ ਸਾਹਿਬ ਨੂੰ, babbu maan ਸਾਹਿਬ ਨੂੰ।
ਜਦੋਂ ਜੈਕ ਜੰਮਿਆ ਸੀ ਉਦੋਂ ਮੈਂ ਭੰਗੜਾ ਪਾਉਣ ਲੱਗ ਗਿਆ ਸੀ। ਮੈਂ ਤਾਂ ਲੋਕਾਂ ਨੂੰ ਟ੍ਰੇਨਿੰਗ ਦਿੰਦਾ, ਮੈਨੂੰ ਨਹੀਂ ਲੈ ਕੇ ਗਿਆ ਉਹ, ਉਹਨੂੰ ਸ਼ਾਇਦ ਮੈਂ ਲੈ ਗਿਆ।
ਨਹੀਂ ਕਹਿੰਦੇ, ਹਾਂ, ਕਹਿੰਦੇ ਆਪਾਂ ਦੋਵੇਂ ਜਿਮ ਜਾਂਦੇ ਹੁੰਦੇ ਸੀ।
ਦੋ ਚੀਜ਼ਾਂ ਹੁੰਦੀਆਂ ਬੱਚੇ, ਜਦੋਂ ਸ਼ੂਟਿੰਗ ਹੁੰਦੀ ਹੈ ਉਦੋਂ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਖੇਡਾਂ ਨਹੀਂ ਕਰਦੇ ਚੰਗੇ ਲੱਗਦੇ, ਉਦੋਂ ਤੁਸੀਂ ਸਮਰਪਿਤ ਹੁੰਦੇ ਹੋ ਆਪਣੇ ਡਾਇਰੈਕਟਰ ਨੂੰ, ਜੇ ਡਾਇਰੈਕਟਰ ਅਲਾਉ ਕਰਦਾ। ਦੂਜਾ, ਜਿਹੜੀ ਇਹ ਫਿਲਮ ਹੈ ਉਸ ਵਕਤ ਇਸ ਤਰ੍ਹਾਂ ਦੇ ਜਿੰਮ ਨਹੀਂ ਸੀ ਹੁੰਦੇ ਜਿਹੜੇ ਮਤਲਬ ਕੱਟ ਬਣਾਉਂਦਾ ਸੀ ਸਿਕਸ ਪੈਕ, ਉਦੋਂ ਭਰਮੇ ਭਲਵਾਨ ਵਾਲੇ ਸਰੀਰ ਹੁੰਦੇ ਸੀ। ਤੋਂ ਮੇਰੀ ਇਹ ਕੋਸ਼ਿਸ਼ ਸੀ ਕਿ ਮੇਰੇ ਡਾਇਰੈਕਟਰ ਨੂੰ ਭਰਮਾ ਜੁੱਸਾ ਚਾਹੀਦਾ ਸੀ, ਤੋਂ ਇਸ ਕਰਕੇ ਉਹਦੇ 'ਚ ਮੈਨੂੰ ਲੋੜ ਨਹੀਂ ਪਈ।
ਤੇ ਭਾਈ ਫਿਲਮ ਦਾ ਮਿਊਜ਼ਿਕ ਬਾ ਕਮਾਲ ਹੈ, ਜਿੱਥੇ ਵੀ ਮਿਊਜ਼ਿਕ ਲੱਗਿਆ ਬਹੁਤ ਬਾ ਕਮਾਲ ਚੀਜ਼ਾਂ
ਤੁਹਾਡੀਆਂ ਦੁਆਵਾਂ ਮੈਂ।
ਸਰ ਜੀ, ਇਹ ਫਿਲਮ ਤੁਸੀਂ ਵਧੀਆ ਬਣਾਤੀ, ਹੁਣ ਅਗਲੀ ਫਿਲਮ ਕਦੋਂ ਭਾਜੀ ਨਾਲ ਜਲਦੀ ਲੈ
ਦਿਖਾਈਆਂ।
ਹਾਂ ਭੈਣੇ, ਹਾਂ,
ਇਹ ਦੱਸੋ।
ਜਲਦੀ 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 ਲੈ।
ਜਦੋਂ ਫਿਲਮ ਰਿਲੀਜ਼ ਹੋਣੀ ਸੀਗੀ, ਉਸ ਤੋਂ ਪਹਿਲਾਂ ਸੁੱਚਾ ਸੂਰਮਾ ਦੇ ਚਰਚੇ ਹੋ ਰਹੇ ਸੀ, ਪਰ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਤਾਂ ਘਰ ਘਰ ਗੱਲਾਂ ਹੋਣ ਲੱਗੀਆਂ ਕਿ ਮਾਨ ਸਾਹਿਬ ਨੇ ਪੁਰਾਣਾ ਪੰਜਾਬ ਦਿਖਾਤਾ।
ਨਹੀਂ ਨਹੀਂ ਨਹੀਂ।
ਇਹ ਬੜੇ ਭਾਈ ਨੇ ਦਿਖਾਇਆ।
ਸਹੀ ਗੱਲ ਹੈ ਭਾਜੀ, ਦੱਸੋ ਨਾ।
ਅੱਛਾ, ਮੈਂ ਤਾਂ ਜੇ ਸ਼ੂਟਿੰਗ 'ਚ ਘੰਟਾ ਰੈਸਟ ਕਰ ਲੈਂਦਾ ਸੀ, ਇਹਨੇ ਨਹੀਂ ਕਰਿਆ। ਔਰ ਜਿਹੜੀ 4 ਸਾਲ ਫਿਲਮ ਕਈ ਵਾਰੀ ਲੇਟ ਹੋ ਜਾਂਦੀ ਆ, ਉਹ ਵਿਚਾਰਕ ਮਤਭੇਦ ਸੀ। ਮੇਰਾ ਇੱਕੋ ਸਟੈਂਡ ਸੀ ਕਿ ਜਿੱਦਣ ਡਾਇਰੈਕਟਰ ਕੁਰਸੀ ਤੇ ਬੈਠੂਗਾ ਮੈਂ ਡਬਿੰਗ ਉਦਣ ਕਰਨੀ ਹੈ। ਔਰ ਇਹ 5-4 ਸਾਲ ਬਾਅਦ ਇਹ ਚੀਜ਼ ਤੁਸੀਂ ਗਵਾਹੀ ਦਿੰਦੇ ਹੋ ਕਿ ਮੇਰਾ ਜੋ ਫੈਸਲਾ ਉਹ ਬਿਲਕੁਲ ਸਹੀ ਸੀ। ਉਹ ਭਰਾ ਵੀ ਹੈ, ਯਾਰੀ ਵੀ ਹੈ, ਪਰ ਜਿਹੜਾ ਮੇਰਾ ਨੁਕਤਾ ਸੀ ਉਹ ਸਹੀ ਸੀ। ਇਹ ਤੋਂ ਬਿਨਾਂ ਮੇਰੀ ਡਬਿੰਗ ਪੋਸੀਬਲ ਨਹੀਂ ਸੀ।
ਤੇ ਸਰ ਪਲੀਜ਼ ਉਹਨਾਂ ਫੈਨਸ ਨੂੰ ਕਹੋ ਜਿਹੜੇ ਪਾਗਲ ਹੁੰਦੇ ਨੇ, ਥੀਏਟਰ 'ਚ ਆਉਂਦੇ ਨੇ, ਰੌਲਾ ਪਾਉਂਦੇ ਨੇ, ਉਹਨਾਂ ਲਈ ਕੀ ਖਾਸ ਕਹਿਣਾ ਫਿਲਮ ਦੇ ਲਈ?
ਬਸ ਉਹ ਦੇਖੋ, ਹਟਣਾ ਤਾਂ ਉਹਨਾਂ ਨੇ ਹੈ ਨਹੀਂ, ਪਰ ਬੇਨਤੀ ਇਹ ਹੈ ਵੀ ਆਪਣੀ ਅਲੱਗ ਸਕਰੀਨ ਲੈ ਲੈਣਗੇ। ਔਰ ਬੱਚੀਆਂ ਤੇ ਬੀਬੀਆਂ, ਜੇ ਆਪਾਂ ਨੂੰ ਇਹ ਵੀ ਲੱਗਦਾ ਕਿ ਇੱਕ ਸਿਨੇਮੇ 'ਚ ਇੱਕ ਸ਼ੋਅ 'ਚ ਮਤਲਬ ਭੰਗੜਾ ਪੈਂਦਾ, ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ, ਇੱਕ ਪਾਸੇ ਆਪਣਾ। ਇਹ ਪਹਿਲੇ ਦੇਖੋ ਭੈਣੇ, ਪਹਿਲੇ 5-6 ਦਿਨ ਤਾਂ ਇਹ ਚੱਲਣਾ, ਫਿਰ ਪਰਿਵਾਰਾਂ ਨੇ ਆਉਣਾ। ਤੋ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਐਤਵਾਰ ਵੀ ਦੇ ਦਿਓ ਇਹਨਾਂ ਨੂੰ, ਤੁਸੀਂ ਸੋਮਵਾਰ ਤੋਂ ਆਇਓ।
ਜੀ ਜੀ ਸਰ, ਤੁਹਾਡੇ ਫੈਨਸ ਕਹਿੰਦੇ ਨੇ ਵੀ babbu maan ਜੀ ਦੀ ਲਾਈਨਾਂ ਨੇ ਜਾ ਕੇ ਸਿਨੇਮੇ 'ਚ ਵੇਖ ਕੁੱਤੀ ਹਸ਼ਰ ਨੇ ਪਾਤੀ, ਤੇ ਕਹਿੰਦੇ ਇਸ ਵਾਰ ਜਿਹੜਾ ਸੁੱਚਾ ਸੂਰਮੇ ਨੇ ਟੋਏ ਪਾਉਣੇ ਨੇ।
ਹੈ ਇਹਦਾ ਸਾਰਾ ਨਾ ਦੇਖੋ, ਇਹ ਪੂਰੀ ਫਿਲਮ ਦਾ ਮੈਂ ਆਪਣੇ ਬੜੇ ਭਾਈ ਨੂੰ ਇਹ ਕ੍ਰੈਡਿਟ ਦੇਣਾ, ਇਹ ਜਿੰਨਾ ਮਰਜ਼ੀ ਮਨਾ ਕਰੀ ਜਾਵੇ, ਇਹ ਇਹਦਾ ਸਭ ਤੋਂ ਵੱਧ ਹਾਰਡ ਵਰਕ ਹੈ।
ਸਰ
ਵੀ ਅਸੀਂ ਸੈੱਟ ਤੇ 45-50 ਡਿਗਰੀ ਤੇ ਉੱਥੇ ਹੀ ਰੋਟੀ ਖਾਂਦੇ ਸੀ ਧੁੱਪੇ 'ਚ, ਟੈਂਟ ਵੀ ਕੋਈ ਨਹੀਂ ਸੀ ਹੁੰਦਾ। ਸੋ ਇਹ ਉਹ ਜਿਹੜੀਆਂ ਮੁਸ਼ੱਕਤਾਂ ਝੱਲੀਆਂ, ਉਹਦਾ ਸਾਰਾ ਸਿਹਰਾ ਮੈਂ ਆਪਣੇ ਡਾਇਰੈਕਟਰ ਨੂੰ ਦਊਂਗਾ।
ਸਰ, ਫਿਲਮ ਦੇ ਵਿੱਚ ਨਾ ਇੱਕ Balbiro ਭਾਬੀ ਦਾ ਜਿਹੜਾ ਐਂਗਲ ਆ, ਪੁਆਇੰਟ ਆਫ View, ਉਹ ਵੀ ਦੇਖਣ ਨੂੰ ਮਿਲਿਆ, ਇੱਕ ਫੀਮੇਲ ਪਰਸਪੈਕਟਿਵ ਵੀ ਦੇਖਣ ਨੂੰ ਮਿਲਿਆ।
Thank you very much.
ਸਾਨੂੰ ਪਤਾ ਸੀ ਵੀ ਤੁਸੀਂ ਬਗਾਵਤ ਕਰ ਦੇਣੀ ਹੈ।
ਅਸੀਂ ਤਾਂ ਹੀ ਏਦਾਂ ਰੱਖਿਆ।
ਨਹੀਂ, ਮੈਂ ਸਾਰੀਆਂ ਔਰ ਰਿਐਲਿਟੀ ਦੀ ਗੱਲ ਕਰੀਏ, ਤੁਸੀਂ ਆਪਣੇ ਫੈਨਸ ਨੂੰ ਕਿਹਾ ਕਿ ਤੁਸੀਂ ਜੇ ਕੋਈ ਕੁੜੀ ਹੈਗੀ ਹੈ ਤੇ ਘਰੇ ਵੀ ਛੱਡ ਕੇ ਆਉਣਾ, ਰਾਹ ਵੀ ਦੇਣਾ ਬੀਬੀਆਂ ਲਈ, ਹੈ ਨਾ? ਤੇ ਮੈਂ ਕਲੈਕਟਿਵਲੀ ਸਾਰੀਆਂ ਫੀਮੇਲਸ ਦੇ ਵੱਲੋਂ ਤੁਹਾਨੂੰ thanks ਕਹਾਂਗੀ।
ਲਵ you ਸਾਰੀਆਂ ਮੇਰੀਆਂ ਭੈਣਾਂ, ਵਸਦੀਆਂ ਰਹੋ, ਦੁੱਧੀ ਪੁੱਤੀ ਫਲੋ, ਲੰਬੀਆਂ ਉਮਰਾਂ ਹੋਣ ਔਰ ਆਪਾਂ ਰਲ ਕੇ ਜਦ ਤੱਕ ਸਾਇੰਸ ਦੀ ਨਵੀਂ ਟੈਕਨੋਲੋਜੀ ਨਹੀਂ ਆਉਂਦੀ ਇਮੋਰਟਲ ਹੋਣ ਦੀ, ਤਬ ਤੱਕ ਆਪਾਂ ਕੋਸ਼ਿਸ਼ ਕਰੀਏ ਸਿਹਤ ਵਧੀਆ ਰੱਖੀਏ। ਚਲਿਏ ਹੁਣ।
Thank you so much.
ਆਪਣੇ ਆਪਣੇ ਫੋਨ ਸੰਭਾਲ ਕੇ ਲੈ ਕੇ ਜਾਓ, ਇਹਦੀ ਕੋਈ ਜ਼ਿੰਮੇਵਾਰੀ ਨਹੀਂ।
Thank you.
ਚਲੋ ਬੇਟਾ,
ਜੀਓ।
Thank you, thank you.
Okay ਭੈਣੇ, ਓਕੇ ਜਿਓ।